ਅਸੀਂ ਖੜ੍ਹੇ ਆਂ ਸਾਹਿਬ ਜਰਗ। ਹਾਂਜੀ। ਸਾਡੇ ਬਾਬਾ ਜੀ ਖੜ੍ਹੇ ਨੇ ਭੁਪਿੰਦਰ ਸਿੰਘ ਜੀ, ਅਸੀਂ ਇਹਨਾਂ ਨੂੰ ਦੇ ਕੇ ਗਏ ਨੈਨੋ ਗੰਡੋਆ ਖਾਦ।
ਗੰਡੋਆ, ਹਾਂਜੀ। ਨੈਨੋ ਗੰਡੋਆ।
ਉਹ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਬੀਜ ਕੇ, ਇਹਨਾਂ ਨੇ ਬੀਜੀ ਆ ਜੀ। ਕਿੰਨੀ ਬੀਜੀ ਆ ਤੁਸੀਂ ਜੀ?
ਆਪਾਂ 3 ਵਿੱਘੇ ਲਾਈ ਆ ਜੀ, ਆਹ ਸਾਹਮਣੇ ਖੜ੍ਹੀ ਆ।
ਹਾਂਜੀ, ਅਸੀਂ ਇਹਦੇ 'ਚ ਤੁਸੀਂ DAP ਕੋਈ ਯੂਰੀਆ ਲਾਇਆ ਜੀ?
ਨਾ, ਕੁਛ ਨਹੀਂ, ਸਪਰੇਅ ਨਹੀਂ ਕੀਤੀ। ਉਹ ਦੇਖ ਲਓ, ਉਸੇ ਤਰ੍ਹਾਂ ਉਹ ਫੂਸ ਫਾਸ ਖੜ੍ਹਾ, ਉਹ ਪਰਲੇ ਪਾਸੇ ਦਿਖਾ ਦਿਓ ਜੀ।
ਹਾਂਜੀ, ਕਿਵੇਂ ਲੱਗਦੀ ਆ ਜੀ ਤੁਹਾਨੂੰ ਇਹ?
ਮੈਨੂੰ ਤਾਂ ਇਹ ਬਹੁਤ ਇਹਦੇ ਨਾਲੋਂ ਠੀਕ ਲੱਗੀ।
ਹਾਂਜੀ।
ਨਾਲ ਖਰਚਾ ਕੋਈ ਨਹੀਂ ਹੈ।
ਦੁਨੀਆ ਨੂੰ ਆਪਾਂ ਕਿਵੇਂ ਹੁਣ ਕੀ
ਵੀ ਜ਼ਿਮੀਂਦਾਰ ਖਾਸ ਧਿਆਨ ਦੇਣ।
ਹਾਂਜੀ।
ਤੇ ਅਸੀਂ ਇਹ ਇੱਕ ਤਾਂ ਆਪਾਂ ਜਿਹੜਾ ਦੂਸਰੀਆਂ ਚੀਜ਼ਾਂ ਵਿੱਚ ਪਾਉਂਦੇ ਆ ਨਾ, ਉਹਦੇ ਨਾਲ ਰੇਹ ਪਾਉਂਦੇ ਆ, ਹੋਰ ਪਾਉਂਦੇ ਆ, ਉਹਦੇ ਨਾਲ ਨਾ ਕੈਂਸਰ ਹੁੰਦਾ, ਦਾਣਾ ਨਹੀਂ ਠੀਕ ਰਹਿੰਦਾ, ਰੋਟੀ ਨਹੀਂ ਵਧੀਆ ਬਣਦੀ। ਤੇ ਆਰਗੈਨਿਕ ਚੀਜ਼, ਇਹ ਪੁਰਾਣੀ ਸਾਡੀ ਚੀਜ਼ ਆ ਇਹ।
ਬਿਲਕੁਲ।
ਹੈਂ, ਇਹਦੇ ਨਾਲ ਸਾਡਾ ਸਿਹਤ ਵੀ ਵਧੀਆ ਬਣੂਗੀ।
ਹਾਂਜੀ, ਹਾਂਜੀ।
ਬੱਚਿਆਂ ਵਾਸਤੇ ਖਾਸ ਕਰਕੇ ਨਾ।
ਹਾਂਜੀ।
ਇਹ ਆਪਾਂ ਆਉਣ ਵਾਲੇ ਫਿਊਚਰ ਵਾਸਤੇ ਹਰ ਚੀਜ਼ ਦੀ ਆਪਾਂ ਚਾਹੁੰਦੇ ਆ ਵੀ ਧਿਆਨ ਦਈਏ।
ਹਾਂਜੀ, ਹਾਂਜੀ। ਨਹੀਂ, ਅਸੀਂ ਜੀ ਪਹਿਲਾਂ ਬਹੁਤ ਅਜ਼ਮਾਈ ਹੋਈ ਹੈ ਇਹ।
ਅੱਛਾ ਜੀ।
ਲੋਕਾਂ ਦਾ ਕੋਈ ਝਾੜ ਵੀ ਨਹੀਂ ਬਾਹਲਾ, ਕੁਝ ਨਹੀਂ ਘਟਦਾ, ਕੁਛ ਦਾ ਕੋਈ ਬੇਗੌਰੀ ਨਾ ਕੋਈ ਕਰ ਦੇਵੇ, ਨਹੀਂ ਬਰਾਬਰ ਪਹਿਲੇ ਸਾਲ ਤੋਂ ਹੀ ਅਸੀਂ ਬਰਾਬਰ ਸਾਰੀਆਂ ਫਸਲਾਂ ਜਿੰਨੀਆਂ ਜ਼ਮੀਨ ਤੇ ਉੱਗਦੀਆਂ ਨੇ, ਉਹਦਾ ਸਾਰੀਆਂ ਲੋੜਾਂ ਪੂਰੀਆਂ ਕਰਦੀ ਹੈ।
ਝਾੜ ਤਾਂ ਤੁਹਾਡੇ ਸਾਹਮਣੇ ਆ, ਮੇਰਾ ਖਿਆਲ ਨਹੀਂ ਵੀ ਘੱਟ ਹੋਊਗਾ ਇਹ।
ਹਾਂਜੀ, ਹਾਂਜੀ। ਹਾਂ, ਤਾਂ ਹੀ ਤਾਂ ਮੈਂ ਤੁਹਾਨੂੰ ਮਾਣ ਨਾਲ ਲੈ ਕੇ ਆਂਦਾ ਇੱਥੇ।
ਹਾਂਜੀ, ਹਾਂ।
ਹਾਂਜੀ।